ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਕਾਫੀ ਡਿਮਾਂਡ ਆ ਰਹੀ ਸੀ ਕਿ ਤੂਸ਼ ਪਸ਼ਮੀਨਾ ਦੇ ਸੂਟਸ ਲੈ ਕੇ ਆਓ। ਪਿੱਛੇ ਮੈਂ ਵੀਡੀਓ ਸ਼ੂਟ ਕੀਤਾ ਸੀ, ਉਸ ਟਾਈਮ ਸਟਾਕ ਆਲਮੋਸਟ ਕਲੀਅਰ ਹੋ ਗਿਆ ਸੀਗਾ, ਠੀਕ ਹੈ ਜੀ। ਦੁਬਾਰਾ ਸੂਟ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਸੇਮ ਡਿਜ਼ਾਈਨ ਦੇ ਵਿੱਚ, ਕੁਝ ਚੇਂਜ ਆਉਗੇ, ਠੀਕ ਹੈ ਜੀ। ਔਰ ਸੁਪਰ ਹਿੱਟ ਕਹਿ ਲਓ ਕਿ ਆਰਟੀਕਲ ਨੇ ਇਹ ਵਾਲੇ। ਸਿੰਗਲ ਸਿੰਗਲ ਜਿੱਦਾਂ ਕਹਿ ਲਓ ਕਿ ਕੁਝ ਉਹ ਵੀ ਦਿਖਾ ਦੂੰਗੀ ਤੁਹਾਨੂੰ ਵਿੱਚ ਵਿਚਾਲੇ, ਬਟ ਜ਼ਿਆਦਾ ਸੈੱਟ ਵਾਈਜ਼ ਹੀ ਦਿਖਾਉਂਗੀ ਅੱਜ ਦੀ ਵੀਡੀਓ ਵਿੱਚ। ਆ ਲਓ ਜੀ, ਫਰਸਟ ਆਰਟੀਕਲ ਰਹੂਗਾ ਬਹੁਤ ਸੋਹਣੀ ਲੁੱਕ ਦਾ, ਤੂਸ਼ ਪਸ਼ਮੀਨਾ ਦੇ ਸੂਟ ਆ, ਲੂਈ ਵਗੈਰਾ ਨਹੀਂ ਆਂਦੀ, ਤਿੰਨੋਂ ਚੀਜ਼ਾਂ ਤੂਸ਼ ਦੀਆਂ ਆਣਗੀਆਂ, ਠੀਕ ਹੈ ਜੀ। ਆ ਲਓ ਜੀ, ਔਰ ਲੈਂਥ ਆਊਗੀ ਇਹਨਾਂ ਦੀ ਛਿਆਲੀ ਇੰਚ ਔਰ ਅੰਡਰ ਅਠਾਈ ਜਿਨ੍ਹਾਂ ਦਾ ਸੂਟ ਬਣ ਜਾਂਦਾ, ਉਹ ਸੂਟ ਇਹ ਬਾਈ ਕਰ ਸਕਦੇ ਆ, ਠੀਕ ਹੈ ਜੀ। ਜਿੰਨੇ ਵੀ ਸੂਟ ਦਿਖਾਉਂਗੀ ਸਾਰੇ ਸੇਮ ਆਉਗੇ, ਠੀਕ ਹੈ ਜੀ। ਆ ਲਓ, ਲੁੱਕ ਬਹੁਤ ਸੋਹਣੀ, ਛੋਟੀ ਛੋਟੀ ਪ੍ਰਿੰਟਿੰਗ ਰਹੇਗੀ, ਬਹੁਤ ਸੋਹਣੀ ਲੁੱਕ ਦੇ ਵਿੱਚ। ਕੋਲੋਂ ਦਿਖਾਣੀ ਤੁਹਾਨੂੰ, ਪ੍ਰੋਪਰ ਤੂਸ਼ ਰਹਿਣ ਵਾਲਾ, ਦੇਖਿਓ ਜੀ, ਪ੍ਰੋਪਰ ਤੂਸ਼ ਪਸ਼ਮੀਨੇ ਦੇ ਸੂਟ ਰਹਿਣਗੇ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਨੇ ਇਹ ਵਾਲੇ। ਬਣਨ ਤੋਂ ਬਾਅਦ ਤੁਸੀਂ ਆਫਿਸ ਗੋਇੰਗ ਹੋ, ਠੀਕ ਹੈ ਜੀ, ਜਿੱਦਾਂ ਮਰਜ਼ੀ ਗਰਲਸ ਲੇਡੀਜ਼ ਜਿੱਦਾਂ ਮਰਜ਼ੀ, ਜਿਹੜੇ ਮਤਲਬ ਹਰ ਇੱਕ ਏਜ ਗਰੁੱਪ ਵਾਲੇ ਸੂਟ ਰੈਡੀ ਕਰਵਾ ਸਕਦੇ, ਇਦਾਂ ਦੇ ਸੂਟ ਹੈ ਇਹ ਵਾਲੇ। ਔਰ ਇਹ ਰਹੂਗਾ ਇਹਦਾ ਤੂਸ਼ ਪਸ਼ਮੀਨਾ ਦਾ ਹੀ ਬਾਟਮ ਔਰ ਇਹ ਆਏਗਾ ਇਹਦਾ ਸ਼ਾਲ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਹੈ ਇਹ ਵਾਲੇ, ਠੀਕ ਹੈ ਜੀ। ਦੁਬਾਰਾ ਸਟਾਕ ਆਪਾਂ ਰੀਸਟਾਕ ਕੀਤਾ ਹੈ, ਜਿੰਨੇ ਕੁ ਮਿਲ ਪਾਏ ਹੈਗੇ ਆ, ਤੁਸੀਂ ਛੇਤੀ ਛੇਤੀ ਬੁਕਿੰਗ ਕਰ ਲਿਓ ਆਪਣਾ ਆਪਣਾ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਹੈ ਇਹ ਵਾਲੇ ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ ਆ। ਕਲਰ ਚਾਰਟ ਇੱਕ ਮੈਂ ਡਿਸਪਲੇ ਕੀਤਾ ਹੈ, ਲੁੱਕ ਤੁਹਾਨੂੰ ਬਣਨ ਤੋਂ ਬਾਅਦ ਤੁਹਾਨੂੰ ਦਿਖਾਣੀ ਕਿ ਐਵੇਂ ਰਹਿਣ ਵਾਲੀ ਹੈ। ਕਲਰ ਇਹ ਵੀ ਬਹੁਤ ਸੋਹਣਾ ਹੈ। ਆ ਲਓ ਜੀ, ਕੋਲੋਂ ਦਿਖਾਣੀ ਇਹ ਵੀ ਤੁਹਾਨੂੰ ਮੈਂ ਪੀਸ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਕਲਰ ਦੇਖ ਲਓ ਕਿੰਨਾ ਸੋਹਣਾ ਆ, ਠੀਕ ਹੈ ਜੀ। ਡਿਫਰੈਂਟ ਜਿਹੇ ਸ਼ੇਡ ਆ ਸਾਰੇ ਜਿੰਨੇ ਵੀ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਔਰ ਇਹ ਬਾਟਮ ਇਹਦੀ ਵੀ ਰਹੇਗੀ ਸੇਮ। ਔਰ ਅਗਲਾ ਤੁਹਾਨੂੰ ਮੈਂ ਪੀਸ ਦਿਖਾਨੀ ਆ। ਆ ਲਓ ਜੀ, ਇਹਦੇ ਵਿੱਚ ਹੀ ਕਲਰ, ਨੈਕਸਟ ਕਲਰ ਸਾਰੇ ਓਪਨ ਕਰਕੇ ਦਿਖਾਉਂਗੀ ਅੱਜ ਦੀ ਵੀਡੀਓ 'ਚ, ਕਿਉਂਕਿ ਹਰੇਕ ਕਲਰ ਦੀ ਆਪਣੀ ਹੀ ਗ੍ਰੇਸ ਆ। ਆ ਲਓ ਜੀ, ਗ੍ਰੀਨ ਕਲਰ ਬਹੁਤ ਸੋਹਣਾ ਹੈ ਵੀ, ਠੀਕ ਹੈ ਜੀ। ਥੋੜਾ ਡਾਰਕ ਦੇ ਵਿੱਚ ਨੇ, ਇਸ ਤਰ੍ਹਾਂ ਦੇ ਕੋਲੋਂ ਦਿਖਾਨੀ ਆ, ਕਿਉਂਕਿ ਜਦੋਂ ਦੂਰੋਂ ਦਿਖਾਨੀ ਆ ਤਾਂ ਥੋੜਾ ਜਿਹਾ ਜ਼ਿਆਦਾ ਲਾਈਟ ਲੱਗਦਾ ਹੈ ਇਹ ਵਾਲਾ ਜਿਹੜਾ। ਆ ਲਓ ਜੀ, ਬਹੁਤ ਸੋਹਣਾ ਗ੍ਰੀਨ ਕਲਰ, ਜਿਹੜੇ ਡਿਮਾਂਡ ਕਰਦੇ ਆ ਗ੍ਰੀਨ ਕਲਰ ਉਹਨਾਂ ਵਾਸਤੇ। ਤੂਸ਼ ਪਸ਼ਮੀਨਾ ਦਾ ਰਹੇਗਾ ਬਾਟਮ, ਤੂਸ਼ ਦੀ ਹੀ ਸ਼ਰਟ ਔਰ ਇਹ ਆਏਗਾ ਇਹਦਾ ਸ਼ਾਲ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਸ਼ਾਲ ਦੇ ਉੱਤੇ ਵੀ ਰਹਿਣ ਵਾਲੀ ਆ। ਪ੍ਰਾਈਸ ਰਹੂਗਾ ਇਹਨਾਂ ਦਾ ਨੌਂ ਸੌ ਪੰਜਾਹ, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ। ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਂਦੇ ਆ ਤੇ ਤੁਹਾਨੂੰ ਇਹ ਵਾਲਾ ਜਿਹੜਾ ਹੈਗਾ ਆ ਨੌਂ ਸੌ ਦਾ ਪਏਗਾ। ਨੈਕਸਟ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਇਹਦੇ ਵਿੱਚ ਹੀ ਕਲਰ ਕਲਰ ਸਾਰੇ ਓਪਨ ਕਰਨ ਦਾ ਮਤਲਬ ਆ ਕਿ ਹਰੇਕ ਕਲਰ ਦੀ ਆਪਣੀ ਗ੍ਰੇਸ ਆ, ਜਿਹੜਾ ਵੀ ਜਿਹਨੂੰ ਅੱਛਾ ਲੱਗਦਾ ਹੋਵੇ ਆਪਣੇ ਹਿਸਾਬ ਨਾਲ ਬੁੱਕ ਕਰਦੇ ਜਾਇਓ। ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਲਓ ਜੀ, ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਕੋਲੋਂ ਦਿਖਾਨੀ ਤੁਹਾਨੂੰ। ਆ ਲਓ ਜੀ, ਪਿਓਰ ਤੂਸ਼ ਪਸ਼ਮੀਨੇ ਦੇ ਸੂਟ ਆ, ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ, ਛਿਆਲੀ ਇੰਚ ਦੇ ਲਾਗੇ ਲੈਂਥ ਆਏਗੀ, ਠੀਕ ਹੈ ਜੀ। ਔਰ ਇਹ ਰਹੇਗਾ ਇਹਦਾ ਬਾਟਮ ਤੂਸ਼ ਦਾ ਹੀ ਔਰ ਇਹ ਆਏਗਾ ਇਹਦਾ ਸ਼ਾਲ। ਆ ਲਓ ਜੀ, ਬਹੁਤ ਸੋਹਣੀ ਲੁੱਕ ਆ ਜਿੰਨੇ ਵੀ ਸੂਟਸ ਨੇ ਇਹ ਵਾਲੇ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਬਣਨ ਵਾਲਾ ਇਹ ਵੀ। ਕਲਰ ਦੇਖੋ ਕਿੰਨਾ ਸੋਹਣਾ ਰਹਿਣ ਵਾਲਾ, ਕਲਰ ਬਹੁਤ ਸੋਹਣਾ ਆ, ਠੀਕ ਹੈ ਜੀ। ਔਰ ਨੈਕਸਟ ਤੁਹਾਨੂੰ ਦਿਖਾਨੀ ਆ ਡਿਜ਼ਾਈਨਿੰਗ।
ਆ ਲਓ ਜੀ, ਸਾਰੇ ਸ਼ੇਡ ਇੱਕ ਤੋਂ ਇੱਕ। ਆ ਲਓ, ਬਹੁਤ ਸੋਹਣਾ ਸੂਟ ਹੈ ਇਹ ਵੀ। ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ ਇਹਦੀ ਵੀ, ਪ੍ਰਿੰਟ ਬਹੁਤ ਸੋਹਣਾ, ਕੋਲੋਂ ਦਿਖਾਨੀ ਆ ਤੁਹਾਨੂੰ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ, ਲੁੱਕ ਬੜੀ ਸੋਹਣੀ ਇਹਦੀ ਵੀ ਰਹਿਣ ਵਾਲੀ ਆ ਆਫਟਰ ਰੈਡੀ ਹੋਣ ਤੋਂ ਬਾਅਦ। ਆ ਲਓ ਜੀ, ਔਰ ਬਾਹਾਂ ਦਾ ਜਿਹੜਾ ਫੈਬਰਿਕ ਇਹਦਾ ਅਲੱਗ ਤੋਂ ਰਹੇਗਾ। ਬਹੁਤ ਸੋਹਣਾ ਸੂਟ ਹੈ ਵੀ। ਇਹ ਰਹੇਗੀ ਇਹਦੀ ਸੇਮ ਕਲਰ ਦੇ ਵਿੱਚ ਬਾਟਮ ਨਾਲ, ਔਰ ਇਹ ਆਏਗਾ ਜੀ ਇਹਦਾ ਸ਼ਾਲ। ਸ਼ਾਲ ਦੀ ਲੁੱਕ ਵੀ ਤੁਹਾਨੂੰ ਦਿਖਾਨੀ, ਬਹੁਤ ਸੋਹਣੇ ਸ਼ਾਲ ਵੀ ਪੂਰੇ ਵੱਡੇ ਕੱਟ ਦੇ ਨੇ, ਛੋਟੇ ਕੱਟ ਦੇ ਸ਼ਾਲ ਨਹੀਂ ਹੈਗੇ। ਆ ਦੇਖੋ, ਬਹੁਤ ਸੋਹਣੇ ਸਰਦਾਰੀ ਲੁੱਕ ਦੇ ਪੂਰੇ ਸੂਟ ਰਹਿਣ ਵਾਲੇ ਆ। ਪ੍ਰਾਈਸ ਰਹੂਗਾ ਇਹਨਾਂ ਦਾ ਨੌਂ ਸੌ ਪੰਜਾਹ, ਸ਼ਿਪਿੰਗ ਰਹੇਗੀ pan India free. Single rate ਹੀ ਵੀਡੀਓ ਮੋਸਟਲੀ ਸ਼ੂਟ ਕਰੂੰਗੀ ਅੱਜ ਦੀ ਜਿਹੜੀ ਆ। ਕਲਰ ਸਾਰੇ ਓਪਨ ਕਰਕੇ ਦਿਖਾਉਂਗੀ। ਆ ਲਓ ਜੀ, ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਵੀ। ਕਲਰ ਦੇਖੋ ਕਿੰਨਾ ਸੋਹਣਾ, ਠੀਕ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਮਤਲਬ ਕਲਰ ਯੂਨੀਕ ਜਿਹੇ ਨੇ ਸਾਰੇ, ਥੋੜਾ ਬਲੈਕਿਸ਼ ਟੋਨ ਦੇ ਵਿੱਚ ਸਾਰੇ ਸ਼ੇਡ ਨੇ। ਆ ਲਓ ਜੀ, ਔਰ ਇਹ ਰਹੇਗਾ ਇਹਦਾ ਘੇਰਾ। ਬੈਕ ਸੇਮ ਪ੍ਰਿੰਟ ਰਹਿਣਗੀਆਂ ਸਭ ਦੀ, ਜਿੰਨੇ ਵੀ ਸੂਟ ਦਿਖਾ ਰਹੀ ਹਾਂ ਸੇਮ ਪ੍ਰਿੰਟ ਦੇ ਵਿੱਚ ਆਏਗਾ। ਔਰ ਇਹ ਰਹੇਗਾ ਇਹਦਾ ਬਾਟਮ, ਔਰ ਇਹ ਰਹੇਗਾ ਜੀ ਇਹਦਾ ਸ਼ਾਲ। ਇਹ ਮੋਰ ਪੰਖੀਆ ਕਲਰ ਹੈ, ਥੋੜਾ ਜਿਹਾ ਬਲੈਕਿਸ਼ ਟੋਨ ਦੇ ਵਿੱਚ ਆ। ਆ ਲਓ ਜੀ, ਇਹ ਰਹੇਗਾ ਇਹਦਾ ਸ਼ਾਲ। ਪੂਰੀ ਲੁੱਕ ਦਿਖਾਨੀ ਤੁਹਾਨੂੰ ਇਹਦੀ ਸੂਟ ਦੀ। ਆ ਲਓ, ਬਹੁਤ ਸੋਹਣਾ, ਠੀਕ ਹੈ ਜੀ, ਬਹੁਤ ਸੋਹਣੀ ਲੁੱਕ ਰਹਿਣ ਵਾਲੀ ਇਹਦੀ, ਤੇ ਫਟਾਫਟ ਬੁੱਕ ਕਰ ਲਿਓ। ਇਹ ਥੋੜਾ ਜਿਹਾ ਜਿੱਦਾਂ ਕਹਿ ਲਓ ਕਿ ਬਰਾਊਨ ਟੋਨ ਜ਼ਿਆਦਾ ਸ਼ੋ ਹੋ ਰਿਹਾ, ਬਟ ਇਹਦੇ ਵਿੱਚ ਜਿਹੜਾ ਕਲਰ ਹੈਗਾ ਇਸ ਤਰ੍ਹਾਂ ਰਹੂਗਾ। ਇਹ ਕੋਲੋਂ ਦਿਖਾਨੀ ਆ, ਦੂਰੋਂ ਥੋੜਾ ਬਰਾਊਨ ਟੋਨ ਜ਼ਿਆਦਾ ਸ਼ਾਈਨ ਕਰ ਰਿਹਾ ਆ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਹੀ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਅੰਡਰ ਅਠਾਈ ਜਿਨ੍ਹਾਂ ਦਾ ਘੇਰਾ ਰੈਡੀ ਹੋ ਜਾਂਦਾ ਆ, ਇਹ ਉਹ ਸੂਟ ਬਾਏ ਕਰ ਸਕਦੇ ਆ, ਠੀਕ ਹੈ ਜੀ। ਔਰ ਛਿਆਲੀ ਇੰਚ ਲੈਂਥ ਆ, ਲੈਂਥ ਐਡਜਸਟੇਬਲ ਆਏਗੀ, ਜਿੱਦਾਂ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ, ਆਪਣੀ ਹਾਈਟ ਦੇ ਹਿਸਾਬ ਨਾਲ ਲੈਂਥ ਇਹਨਾਂ ਦੀ ਐਡਜਸਟ ਕਰਵਾ ਲਿਓ। ਔਰ ਇਹ ਰਹੇਗਾ ਇਹਦਾ ਬਾਟਮ, ਔਰ ਇਹ ਰਹੇਗਾ ਇਹਦਾ ਸ਼ਾਲ। ਆ ਲਓ ਜੀ, ਪ੍ਰਾਈਸ ਰਹੇਗਾ ਨੌਂ ਸੌ ਪੰਜਾਹ, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ, ਠੀਕ ਹੈ ਜੀ। ਬਾਕੀ ਜੇ ਕਿਸੇ ਨੂੰ ਕਾਟਨ ਸੂਟਸ ਦੀ ਡਿਮਾਂਡ ਆ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਆ, ਕਿਉਂਕਿ ਅਗਰ ਅਦਰ ਸਟੇਟ ਤੋਂ ਕੋਈ ਦੇਖ ਰਿਹਾ ਹੈਗਾ ਵੀਡੀਓ ਤੇ ਕਾਟਨ ਦੇ ਸੂਟਸ ਵੀ ਵੀਡੀਓ ਵੀ ਆਪਾਂ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ ਜੀ। ਆ ਲਓ ਜੀ, ਕਿਉਂਕਿ ਕਾਫੀ ਸਟਾਕ ਕੁਆਂਟੀਟੀ ਵਿੱਚ ਕਾਟਨ ਦਾ ਵੀ ਸਾਡੇ ਕੋਲ ਅਵੇਲੇਬਲ ਹੈ, ਜਿੱਦਾਂ ਮਰਜ਼ੀ ਤੁਸੀਂ ਬਾਏ ਕਰ ਸਕਦੇ ਆ। ਅਗਰ ਸ਼ਾਪ ਤੇ ਵਿਜ਼ਿਟ ਕਰਕੇ ਕਿਸੇ ਨੇ ਸੂਟ ਲੈਣੇ ਆ ਤਾਂ ਵੀ ਮੋਸਟ welcome ਆ ਜੀ, ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਆ। ਹਰੇਕ ਵੈਰਾਈਟੀ ਤੁਹਾਨੂੰ ਹਰੇਕ ਰੇਟ ਦੇ ਵਿੱਚ ਸੂਟ ਦੇ ਜਿੱਦਾਂ ਕਹਿ ਲਓ ਕਿ ਸ਼ਾਪ ਤੋਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਕਿਉਂਕਿ ਆਨਲਾਈਨ ਵਿੱਚ ਫਿਲਹਾਲ ਸਾਰਿਆਂ ਦੀ ਡਿਮਾਂਡ ਸੀ ਕਿ ਪਸ਼ਮੀਨਾ ਦੇ ਸੂਟ ਲੈ ਕੇ ਆਓ, ਇਸ ਕਰਕੇ ਸਪੈਸ਼ਲੀ ਪਸ਼ਮੀਨਾ ਦੇ ਸੂਟਸ ਦੀ ਹੀ ਆਪਾਂ ਵੀਡੀਓ ਕਰ ਰਹੇ ਹਾਂ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ, ਔਰ ਇਹ ਰਹੇਗਾ ਇਹਦਾ ਬਾਟਮ, ਔਰ ਇਹ ਰਹੇਗਾ ਇਹਦਾ ਵੀ ਸ਼ਾਲ। ਆ ਲਓ ਜੀ, ਬਹੁਤ ਸੋਹਣੀ ਲੁੱਕ ਹੈ ਇਹਦੀ ਵੀ, ਕਲਰ ਦੇਖ ਲਓ ਕਿੰਨਾ ਸੋਹਣਾ। ਆ ਲਓ ਜੀ, ਠੀਕ ਹੈ ਜੀ। ਜਿਹਨੂੰ ਜਿਹੜਾ ਅੱਛਾ ਲੱਗਦਾ ਹੈ, ਫਟਾਫਟ ਪਸੰਦ ਕਰਕੇ ਆਪਣਾ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਦੇ ਜਾਓ। ਹੁਸ਼ਿਆਰਪੁਰ ਵਿੱਚ ਜਿਹੜੇ ਅਗਰ ਕੋਈ ਬਿਲੋਂਗ ਕਰਦਾ ਹੈ ਤੇ ਹੁਸ਼ਿਆਰਪੁਰ ਵਿੱਚ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ, ਸਿਰਫ ਸਿਟੀ ਦੇ ਵਿੱਚ ਅਵੇਲੇਬਲ ਹੈ, ਠੀਕ ਹੈ ਜੀ। ਸਿਟੀ ਤੋਂ ਅਗਰ ਤੁਸੀਂ ਹੋ ਤਾਂ ਤੁਸੀਂ ਕੈਸ਼ ਔਨ ਡਿਲੀਵਰੀ ਤੇ ਵੀ ਆਪਣੇ ਸੂਟ ਮੰਗਾ ਸਕਦੇ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਇੱਕ ਮੈਂ ਸੂਟ ਡਿਸਪਲੇ ਕੀਤਾ ਹੋਇਆ ਇਹਦਾ ਵੀ। ਆ ਲਓ, ਬਹੁਤ ਸੋਹਣਾ ਲੁੱਕ ਦੇਖੋ ਕਿੰਨੀ ਸੋਹਣੀ ਹੈ ਇਹਦੀ ਵੀ, ਠੀਕ ਹੈ ਜੀ। ਇਹਦੇ ਵਿੱਚ ਘੇਰਾ ਹੀ ਜਸਟ ਬਣਿਆ ਹੋਇਆ ਆ, ਗਲਾ ਨਹੀਂ ਬਣਿਆ ਹੋਇਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੇ ਉੱਤੇ ਰਹਿਣ ਵਾਲਾ ਹੈ ਇਹਦਾ ਸੂਟ। ਔਰ ਇਹਦਾ ਸ਼ਾਲ ਦਿਖਾਨੀ ਮੈਂ ਤੁਹਾਨੂੰ, ਸ਼ਾਲ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ। ਆ ਲਓ, ਇਹ ਰਹੇਗਾ ਇਹਦਾ ਸ਼ਾਲ, ਬਹੁਤ ਸੋਹਣੀ ਲੁੱਕ ਰਹਿਣ ਵਾਲੀ ਸ਼ਾਲ ਦੀ, ਠੀਕ ਹੈ ਜੀ। ਔਰ ਬਾਟਮ ਜਿਹੜਾ ਇਹਦਾ ਆਏਗਾ ਸੇਮ ਇਹਦੇ ਨਾਲ ਕਹਿ ਲਓ ਕਿ ਕੰਬੀਨੇਸ਼ਨ ਦੇ ਵਿੱਚ ਰਹਿਣ ਵਾਲਾ ਆ, ਜਿਵੇਂ ਫਲਾਵਰਸ ਨੇ ਉਵੇਂ ਦਾ ਇਹਦਾ ਰਹੇਗਾ ਬਾਟਮ। ਆ ਲਓ ਜੀ, ਤੂਸ਼ ਪਸ਼ਮੀਨਾ ਦਾ ਹੀ ਸੂਟ ਹੈ ਇਹ ਵੀ। ਹਰ ਇੱਕ ਏਜ ਗਰੁੱਪ ਵਾਲੇ ਇਹ ਸੂਟ ਰੈਡੀ ਕਰਵਾ ਸਕਦੇ ਆ। ਮੋਸਟਲੀ ਗਰਲਸ ਨੇ ਬਹੁਤ ਲਾਈਕ ਕੀਤਾ ਇਹ ਵਾਲਾ ਸੂਟ ਜਿਹੜਾ ਹੈਗਾ, ਆਫਿਸ ਗੋਇੰਗ ਆ, ਕਾਲਜ ਗੋਇੰਗ ਗਰਲਸ ਆ, ਬਹੁਤ ਲਾਈਕ ਕੀਤਾ ਹੈ ਉਹਨਾਂ ਨੇ ਸੂਟ। ਤੇ ਕਾਫੀ ਸਟਾਕ ਇਹਦਾ ਵੀ ਅਵੇਲੇਬਲ ਹੈ, ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਵੀ। ਔਰ ਨੈਕਸਟ ਤੁਹਾਨੂੰ ਮੈਂ ਇਹਦੇ ਵਿੱਚ ਕਲਰ ਦਿਖਾਨੀ ਆ, ਕਲਰ ਸਾਰੇ ਇੱਕ ਤੋਂ ਇੱਕ ਨੇ। ਆ ਲਓ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਤੂਸ਼ ਦੇ ਉੱਤੇ ਸੂਟ ਆ, ਪ੍ਰਿੰਟ ਘੇਰੇ ਦਾ ਬਹੁਤ ਸੋਹਣਾ ਆ, ਠੀਕ ਹੈ ਜੀ। ਔਰ ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ, ਵੱਡੀ ਗੱਲ ਇਹ ਆ, ਲੈਂਥ ਵਿਡਥ ਜਿੱਦਾਂ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਰੈਡੀ ਕਰਵਾਓ। ਆ ਲਓ ਜੀ, ਬਹੁਤ ਸੋਹਣਾ ਆ ਪੈਟਰਨ ਇਹਦਾ। ਔਰ ਇਹ ਰਹੇਗਾ ਇਹਦਾ ਪੀਚ ਕਲਰ ਦੇ ਨਾਲ ਰਹੇਗਾ ਕੰਬੀਨੇਸ਼ਨ। ਇਹ ਆਏਗਾ ਇਹਦਾ ਬਾਟਮ ਔਰ ਇਹ ਰਹੇਗਾ ਇਹਦਾ, ਆ ਲਓ ਜੀ, ਸ਼ਾਲ। ਬਹੁਤ ਸੋਹਣੀ ਲੁੱਕ ਹੈ ਇਹਦੀ ਵੀ। ਆ ਲਓ ਜੀ, ਸਿੰਪਲ ਸੋਬਰ ਜਿਹੇ ਔਰ ਸੂਟ ਨੇ ਇਹ ਵਾਲੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ, ਠੀਕ ਹੈ ਜੀ। ਔਰ ਪ੍ਰਾਈਸ ਰਹੂਗਾ ਸੇਮ ਨੌਂ ਸੌ ਪੰਜਾਹ, shipping ਰਹੇਗੀ ਫ੍ਰੀ, ਠੀਕ ਹੈ ਜੀ। ਸ਼ਾਪ ਤੇ ਵਿਜ਼ਿਟ ਕਰਨ ਤੇ ਸੂਟ ਰਹੇਗਾ ਇਹ ਨੌਂ ਸੌ ਦਾ। ਔਰ ਨੈਕਸਟ ਤੁਹਾਨੂੰ ਇਹ 'ਚ ਹੀ ਕਲਰ ਦਿਖਾਨੀ, ਕਲਰ ਸਾਰੇ ਇੱਕ ਤੋਂ ਇੱਕ ਵੱਧ ਸੋਹਣੇ ਨੇ ਇਹਦੇ, ਕਿਉਂਕਿ ਹਰੇਕ ਸੂਟ ਦੀ ਆਪਣੀ ਗ੍ਰੇਸ ਆ। ਬੈਕ ਪ੍ਰਿੰਟ ਸੇਮ ਆਏਗੀ, ਠੀਕ ਹੈ ਜੀ। ਆ ਲਓ ਜੀ, ਇਹਦੀ ਵੀ ਲੁੱਕ ਦਿਖਾਨੀ ਤੁਹਾਨੂੰ, ਬਹੁਤ ਸੋਹਣਾ ਪੈਟਰਨ ਇਹਦਾ ਵੀ। ਆ ਲਓ ਜੀ, ਔਰ ਇਹ ਆਏਗਾ ਇਹਦਾ ਬਾਟਮ ਔਰ ਇਹ ਰਹੇਗਾ ਜੀ ਇਹਦਾ ਸ਼ਾਲ। ਇਹ ਰਹੇਗਾ ਇਹਦਾ ਸ਼ਾਲ। ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਜੀ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਆਪਣੇ ਹਿਸਾਬ ਨਾਲ ਆਪਣਾ ਸਕਰੀਨਸ਼ਾਟ ਲੈ ਕੇ ਬੁੱਕ ਕਰਦੇ ਜਾਇਓ। ਅੰਡਰ ਅਠਾਈ ਜਿਨ੍ਹਾਂ ਦੇ ਘੇਰੇ ਰੈਡੀ ਹੋ ਜਾਂਦੇ ਆ, ਇਹ ਉਹ ਸੂਟ ਬਾਏ ਕਰ ਸਕਦੇ ਆ, ਠੀਕ ਹੈ ਜੀ। ਔਰ ਛਿਆਲੀ ਇੰਚ ਮੈਕਸਿਮਮ ਲੈਂਥ ਆਏਗੀ ਇਹਨਾਂ ਦੀ, ਪੰਤਾਲੀ ਟੂ ਛਿਆਲੀ ਲੈਂਥ ਆਏਗੀ। ਔਰ ਇਹ ਰਹੇਗਾ ਜੀ ਇਹਦਾ ਨੈਕਸਟ ਕਲਰ। ਕਲਰ ਸਾਰੇ ਇੱਕ ਤੋਂ ਇੱਕ ਵੱਧ ਸੋਹਣੇ ਨੇ, ਠੀਕ ਹੈ ਜੀ। ਤੇ ਸਾਰੇ ਹੀ ਤੁਹਾਨੂੰ ਸੂਟ ਇਸੇ ਕਰਕੇ ਓਪਨ ਕਰਕੇ ਦਿਖਾ ਰਹੀ ਹਾਂ। ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ। ਔਰ ਇਹ ਰਹੇਗਾ ਇਹਦਾ ਬਾਟਮ, ਹਲਕਾ ਜਿਹਾ ਪੈਰਟ ਕਲਰ ਰਹੇਗਾ ਇਹ ਵਾਲਾ, ਬਿਲਕੁਲ ਸੋਬਰ ਦੇ ਵਿੱਚ ਪੈਰਟ ਆਏਗਾ। ਆ ਲਓ ਜੀ, ਇਹ ਰਹੇਗਾ ਇਹਦਾ ਸ਼ਾਲ।
ਇਹ ਰਹੇਗਾ ਇਹਦਾ ਸ਼ਾਲ, ਠੀਕ ਹੈ ਜੀ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ, ਆਪਣਾ ਸਕਰੀਨਸ਼ਾਟ ਭੇਜ ਕੇ ਬੁੱਕ ਕਰ ਲਿਓ। ਤਾਂ ਤੂਸ਼ ਪਸ਼ਮੀਨਾ ਦੇ ਸਾਰੇ ਸੂਟ ਨੇ ਇਹ ਵਾਲੇ, ਠੀਕ ਹੈ ਜੀ। ਔਰ ਇਹ ਰਹੇਗਾ ਇਹਦਾ ਨੈਕਸਟ ਕਲਰ, ਗੋਲਡਨ ਦੇ ਨਾਲ ਇਹਦਾ ਕੰਬੀਨੇਸ਼ਨ ਰਹੇਗਾ, ਕਰੀਮ ਦੇ ਨਾਲ ਗੋਲਡਨ ਦਾ। ਲਓ ਜੀ, ਕਰੀਮ ਦੇ ਨਾਲ ਗੋਲਡਨ ਦਾ। ਬੈਕ ਪ੍ਰਿੰਟ ਸੇਮ ਆਏਗਾ, ਬਾਜ਼ੂ ਦਾ ਪ੍ਰਿੰਟ ਐਕਸਟਰਾ ਰਹੇਗਾ ਇਹਦਾ ਅਲੱਗ ਤੋਂ। ਔਰ ਇਹ ਰਹੇਗਾ ਇਹਦੀ ਲੁੱਕ, ਆ ਲਓ ਜੀ। ਔਰ ਇਹ ਰਹੇਗਾ ਇਹਦਾ ਸ਼ਾਲ, ਠੀਕ ਹੈ ਜੀ। ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੋਇਆ, ਫਟਾਫਟ ਬੁੱਕ ਕਰਦੇ ਜਾਇਓ। ਪ੍ਰਾਈਸ ਆਏਗਾ ਨੌਂ ਸੌ ਪੰਜਾਹ, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ। ਆ ਲਓ ਜੀ, ਪ੍ਰੀਮੀਅਮ ਕੁਆਲਿਟੀ ਹੈ, ਠੀਕ ਹੈ ਜੀ। ਸੇਮ ਜਿੱਦਾਂ ਕਹਿ ਲਓ ਕਿ ਡਿਜ਼ਾਈਨਿੰਗ ਤੁਹਾਨੂੰ ਘੱਟ ਰੇਟਾਂ ਵਿੱਚ ਵੀ ਮਿਲ ਜੂਗੀ, ਬਟ ਕੁਆਲਿਟੀ ਕੱਟ ਦਾ ਸਿਰਫ ਡਿਫਰੈਂਸ ਆਏਗਾ, ਠੀਕ ਹੈ ਜੀ। ਕਿਉਂਕਿ ਕੱਟ ਜਿਹੜੇ ਹੁੰਦੇ ਆ, ਸਾਡੇ ਕੋਲ ਸਟੈਂਡਰਡ ਕੱਟ ਦੇ ਸਾਰੇ ਸੂਟਸ ਹੁੰਦੇ ਆ। ਸੇਮ ਪ੍ਰਿੰਟ ਤੁਹਾਨੂੰ ਘੱਟ ਰੇਟ 'ਚ ਮਿਲ ਜੂਗਾ, ਬਟ ਜਿਹੜੀ ਕਟਿੰਗ ਹੁੰਦੀ ਉਹਨਾਂ ਦੀ, ਉਹਦੇ ਵਿੱਚ ਥੋੜਾ ਜਿਹਾ ਡਿਫਰੈਂਸ ਆ ਜਾਂਦਾ ਹੈਗਾ ਆ। ਕੱਪੜੇ ਦੀ ਜਿਹੜੀ ਕੱਟ ਹੈਗੀ, ਉਹ ਘੱਟ ਨਿਕਲਦੀ ਆ। ਔਰ ਤੁਹਾਨੂੰ ਨੈਕਸਟ ਮੈਂ ਡਿਜ਼ਾਈਨ ਦਿਖਾਨੀ ਆ। ਦੋਨੋਂ ਡਿਜ਼ਾਈਨ ਲਾਈਟ ਦੇ ਉੱਤੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਇਸ ਕਰਕੇ ਰਿਪੀਟ ਆਏ ਹੈਗੇ ਇਹ ਵਾਲੇ। ਆ ਲਓ ਜੀ, ਡਿਜੀਟਲ ਪ੍ਰਿੰਟ ਦੇ ਉੱਤੇ ਆ। ਕਲਰ ਦੇਖੋ ਕਿੰਨਾ ਸੋਹਣਾ। ਵੈਸੇ ਤਾਂ ਹਰ ਏਜ ਗਰੁੱਪ ਵਾਲੇ ਪਾ ਸਕਦੇ ਆ ਇਹ ਵਾਲੇ ਸੂਟ, ਇਦਾਂ ਦੇ ਹੈਗੇ ਆ, ਬਟ ਗਰਲਸ ਨੇ ਬਹੁਤ ਪਸੰਦ ਕੀਤਾ। ਫਰਸਟਲੀ ਜਿੱਦਾਂ ਗਰਲਸ ਨੇ ਬਹੁਤ ਸੂਟ ਲਏ ਵਾਲੇ ਜਿਹੜੇ ਹੈਗੇ ਆ। ਆ ਲਓ ਜੀ, ਬਹੁਤ ਸੋਹਣੇ ਆ ਇਹ ਵੀ। ਗਲਾ ਨਹੀਂ ਬਣਿਆ ਹੋਇਆ, ਬੈਕ ਪ੍ਰਿੰਟ ਸੇਮ ਆ, ਕਲਰ ਵੀ ਬਹੁਤ ਸੋਹਣਾ ਆ, ਠੀਕ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਇਹਦੀ ਘੇਰੇ ਦੀ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਇਹਦੀ ਵੀ। ਆ ਲਓ, ਤੁਹਾਨੂੰ ਕੋਲ ਦਿਖਾਣੀ, ਪ੍ਰਿੰਟ ਡਿਜੀਟਲ ਪ੍ਰਿੰਟ ਆ, ਬਹੁਤ ਸੋਹਣੀ ਲੁੱਕ ਦੇ ਵਿੱਚ। ਇਹ ਰਹੇਗਾ ਇਹਦਾ bottom, same tone to tone ਰਹਿਣ ਵਾਲਾ ਹੈ, ਠੀਕ ਹੈ ਜੀ। ਸੇਮ ਟੋਨ ਟੂ ਟੋਨ ਹੈ, ਕਈ ਵਾਰੀ ਕਲਰ ਦਾ ਥੋੜਾ ਡਿਫਰੈਂਸ ਆ ਜਾਂਦਾ, ਬਟ ਸੇਮ ਰਹੇਗਾ, ਠੀਕ ਹੈ ਜੀ। ਤੁਹਾਡੇ ਕੋਲ ਪਹੁੰਚੇਗਾ ਤਾਂ ਤੁਹਾਨੂੰ ਐਗਜ਼ੈਕਟ ਕਲਰ ਹੀ ਮਿਲੇਗਾ, ਠੀਕ ਹੈ ਜੀ। ਔਰ ਇਹ ਰਹੇਗਾ ਇਹਦਾ ਸ਼ਾਲ। ਬਹੁਤ ਸੋਹਣੇ ਸੂਟ ਆ ਸਾਰੇ ਹੀ। ਆ ਲਓ ਜੀ, ਲੁੱਕ ਸਭ ਦੀ ਇੱਕ ਤੋਂ ਵੱਧ ਇੱਕ ਰਹਿਣ ਵਾਲੀ ਆ। ਲਓ ਜੀ, ਬਹੁਤ ਸੋਹਣਾ ਪੀਸ ਹੈ ਜੀ, ਠੀਕ ਹੈ ਜੀ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਔਰ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਨੀ ਆ। ਕਲਰ ਚਾਰਟ ਵੀ ਬਹੁਤ ਸੋਹਣਾ ਆ ਸਾਰੇ। ਸਾਰਾ ਕਲਰ ਚਾਰਟ ਓਪਨ ਕਰਨ ਦਾ ਮਤਲਬ ਇਹੀ ਆ ਵੀ ਸਾਰੇ ਕਲਰ ਜਿਹੜੇ ਹੈਗੇ ਆਪਣੀ ਆਪਣੀ ਗ੍ਰੇਸ ਦੇ ਨਾਲ ਨੇ। ਆ ਲਓ ਜੀ, ਲਾਈਟ ਪੈਰਟ ਕਲਰ। ਆ ਲਓ ਜੀ, ਲੈਂਥ ਵਿਡਥ ਫੁੱਲ ਛਿਆਲੀ ਇੰਚ ਦੇ ਲਾਗੇ ਲੈਂਥ, ਪੰਤਾਲੀ ਟੂ ਛਿਆਲੀ ਇੰਚ ਲੈਂਥ ਆਏਗੀ, ਠੀਕ ਹੈ ਜੀ। ਗਲਾ ਨਹੀਂ ਬਣਿਆ ਹੋਇਆ, ਐਡਜਸਟੇਬਲ ਚੀਜ਼ ਆ। ਔਰ ਇਹ ਰਹੇਗਾ ਇਹਦਾ ਸੇਮ ਬਾਟਮ ਔਰ ਇਹ ਰਹੇਗਾ ਇਹਦਾ ਸ਼ਾਲ। ਆ ਲਓ ਜੀ, ਬਹੁਤ ਸੋਹਣਾ ਸ਼ਾਲ ਵੀ, ਲੁੱਕ ਦੇਖ ਲਓ, ਬਹੁਤ ਸੋਹਣੀ ਸ਼ਾਲ ਦੀ ਵੀ ਲੁੱਕ ਰਹਿਣ ਵਾਲੀ, ਠੀਕ ਹੈ ਜੀ। ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਨੌਂ ਸੌ ਪੰਜਾਹ, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ, ਠੀਕ ਹੈ ਜੀ। ਆ ਲਓ ਜੀ, ਨੈਕਸਟ ਕਲਰ ਪੀਚ, ਹਲਕਾ ਜਿਹਾ ਪਿੰਕ ਪੀਚ ਟੋਨ ਰਹੇਗਾ ਇਹ ਵਾਲਾ ਵੀ। ਆ ਲਓ ਜੀ, ਬਹੁਤ ਸੋਹਣਾ ਪੈਟਰਨ ਡਿਜੀਟਲ ਪ੍ਰਿੰਟ ਦੇ ਨਾਲ, ਠੀਕ ਹੈ ਜੀ। ਅੰਡਰ ਅਠਾਈ ਜਿਨ੍ਹਾਂ ਦਾ ਘੇਰਾ ਰੈਡੀ ਹੁੰਦਾ, ਉਹ ਸੂਟ ਬਾਈ ਕਰ ਸਕਦੇ ਆ। ਔਰ ਇਹ ਰਹੇਗਾ ਇਹਦਾ ਬਾਟਮ ਔਰ ਇਹ ਆਏਗਾ ਜੀ ਇਹਦਾ ਆ ਲਓ ਜੀ, ਇਹ ਰਹੇਗਾ ਇਹਦਾ ਸ਼ਾਲ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸ਼ਾਲ ਆਏਗਾ। ਔਰ ਨੈਕਸਟ ਲਾਸਟ ਕਲਰ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਨੀ ਆ। ਬਾਕੀ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਸੂਟ ਹੈਗੇ, ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਦੇਖਣ ਨੂੰ ਮਿਲ ਜਾਊਗੇ, ਠੀਕ ਹੈ ਜੀ। ਔਰ ਇਹ ਵਾਲਾ ਰਹੇਗਾ ਲਾਸਟ ਆਰਟੀਕਲ ਇਸ ਵੀਡੀਓ ਦਾ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ। ਆ ਲਓ ਜੀ, ਸਟਾਕ ਦੀ ਕੋਈ ਕਮੀ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਆ, ਠੀਕ ਹੈ ਜੀ। ਇਹ ਰਹੇਗਾ ਇਹਦਾ ਪੈਟਰਨ, ਬਹੁਤ ਸੋਹਣਾ, ਔਰ ਇਹ ਆਏਗਾ ਇਹਦਾ ਬਾਟਮ, ਔਰ ਇਹ ਰਹੇਗਾ ਇਹਦਾ ਸ਼ਾਲ। ਆ ਲਓ ਜੀ, ਇਹ ਰਹੇਗਾ ਇਹਦਾ ਸ਼ਾਲ, ਬਹੁਤ ਸੋਹਣਾ। ਆ ਲਓ ਜੀ, ਔਰ ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ ਨੌਂ ਸੌ ਪੰਜਾਹ। ਤੇ ਇਸੇ ਦੇ ਨਾਲ ਹੀ ਵੀਡੀਓ ਨੂੰ ਆਪਾਂ ਕਰਦੇ ਹਾਂ ਐਂਡ, ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਿਓ। ਬਾਕੀ ਸਾਡੇ ਮਤਲਬ ਕਿ ਹਰ ਮੰਥ ਦੇ ਐਂਡ ਦੇ ਵਿੱਚ ਸਕੀਮ ਚੱਲਦੀ ਹੈ, ਜਿਹੜੇ ਵੀਡੀਓ ਦੇਖਦੇ ਆ, ਆਪਣੇ ਸਟੇਟਸ ਤੇ ਲਗਾ ਕੇ ਸਾਨੂੰ ਸਕਰੀਨਸ਼ਾਟ ਸ਼ੇਅਰ ਕਰਦੇ ਆ, ਉਹਨਾਂ ਦਾ ਅਸੀਂ ਸਪੈਸ਼ਲ ਲੱਕੀ ਕੂਪਨ ਕੱਢਦੇ ਆ ਮੰਥ ਦੇ ਐਂਡ ਵਿੱਚ, ਠੀਕ ਹੈ ਜੀ। ਔਰ ਜਿਹਦਾ ਵੀ ਨਾਮ ਨਿਕਲਦਾ, ਉਹਨੂੰ ਬਹੁਤ ਸੋਹਣਾ ਅਸੀਂ ਸੂਟ ਪ੍ਰੋਵਾਈਡ ਕਰਵਾਉਂਦੇ ਆ। ਹਰੇਕ ਮਹੀਨੇ ਦੇ ਐਂਡ ਵਿੱਚ ਇਹ ਚੀਜ਼ ਹੁੰਦੀ ਹੈ। ਔਰ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਨਵੇਂ ਵੀਡੀਓ ਦੇਖ ਰਹੇ ਆ, ਉਹਨਾਂ ਵਾਸਤੇ ਸਪੈਸ਼ਲ ਆਪਾਂ ਦੱਸ ਦਈਏ, ਸ਼ੇਅਰ ਕਰਕੇ ਤੁਸੀਂ ਸਕਰੀਨਸ਼ਾਟ ਸਾਨੂੰ ਪਾਉਂਦੇ ਆ ਤੇ ਤੁਹਾਨੂੰ ਵੀ ਲੱਕੀ ਨਾਮ ਤੁਹਾਡਾ ਵੀ ਮਤਲਬ ਕਿ ਉਹਦੇ ਵਿੱਚ ਲਿਸਟ ਵਿੱਚ ਐਡ ਕਰ ਦਾਂਗੇ ਆਪਾਂ, ਠੀਕ ਹੈ ਜੀ। ਬਾਕੀ ਇਹਦੇ ਨਾਲ ਹੀ ਵੀਡੀਓ ਨੂੰ ਐਂਡ ਕਰਦੇ ਆ। Thank you.